ਅੱਜ ਡਿਪਾਰਟਮੈਂਟ ਦੇ ਹੁਕਮਾਂ ਮੁਤਾਬਕ ਮੈਂ ਡੀਓ ਐਲੀਮੈਂਟਰੀ ਲੁਧਿਆਣਾ ਜੁਆਇਨ ਕਰਨ ਜਾ ਰਹੀ ਹਾਂ। ਇਸ ਸਕੂਲ ਵਿੱਚ ਮੈਂ ਦੋ ਹਜ਼ਾਰ ਪੰਦਰਾਂ ਵਿੱਚ ਬਤੌਰ ਪ੍ਰਿੰਸੀਪਲ ਆਈ ਸੀ। ਮੈਂ ਚਾਹੁੰਦੀ ਹਾਂ ਜਾਂ ਮੇਰਾ ਪਰਮਾਤਮਾ ਕਿ ਇਸ ਸਕੂਲ ਦੀ ਮੈਂ ਇੱਕ ਇੱਕ ਇੱਟ ਬੜੇ ਪ੍ਰੇਮ ਨਾਲ ਤੇ ਬੜੇ ਸਰਫੇ ਨਾਲ ਤੇ ਬੜੇ ਪ੍ਰਯਤਨਾਂ ਨਾਲ ਲਗਾਈ ਹੈਗੀ ਹੈ। ਮੈਂ ਇਹੀ ਆਪਣੇ ਸਕੂਲ ਦੇ ਸਾਰੇ ਸਟਾਫ ਨੂੰ ਰਿਕੁਐਸਟ ਕਰਾਂਗੀ, ਸਾਰੇ ਬੱਚਿਆਂ ਨੂੰ ਰਿਕੁਐਸਟ ਕਰਾਂਗੀ ਕਿ ਇਸ ਸਕੂਲ ਨੂੰ ਸੰਭਾਲ ਕੇ ਰੱਖਣਾ ਹੈ। ਜਿੱਦਾਂ ਇਹ ਸਕੂਲ ਪਹਿਲਾਂ ਹੀ ਪ੍ਰਾਪਤੀਆਂ ਲਈ ਜ਼ਿਕਰਾਂ 'ਚ ਆਉਂਦਾ ਰਿਹਾ ਹੈ, ਉਸੇ ਤਰ੍ਹਾਂ ਹੋਰ ਵੀ ਇਹ ਸਕੂਲ ਪ੍ਰਾਪਤੀਆਂ ਕਰੇ, ਇਹ ਮੈਂ ਉਸ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ। ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਕਿ ਬੱਚਿਓ, ਸਦਾ ਖੁਸ਼ ਰਹੋ, ਨੇਕ ਨੀਅਤੀ ਦੇ ਰਸਤੇ ਤੇ ਚੱਲੋ, ਬੁਲੰਦੀਆਂ ਨੂੰ ਛੂਹੋ ਤੇ ਆਪਣੇ ਮਾਤਾ ਪਿਤਾ ਤੇ ਆਪਣੇ ਅਧਿਆਪਕਾਂ ਦੇ ਸੁਪਨਿਆਂ ਨੂੰ ਪੂਰੀ ਕਰੋ, ਨਸ਼ਿਆਂ ਤੋਂ ਦੂਰ ਰਹੋ, ਵਾਤਾਵਰਨ ਨੂੰ ਬਚਾਓ ਤੇ ਸਭ ਤੋਂ ਵੱਧ ਆਪਣੇ ਸਕੂਲ ਨੂੰ ਪਿਆਰ ਕਰੋ, ਤਾਂ ਹੀ ਤੁਸੀਂ ਆਪਣੇ ਏਮਸ ਆਫ ਲਾਈਫ ਨੂੰ ਅਚੀਵ ਕਰ ਸਕਦੇ ਹੋ।
ਮੈਮ, ਸ਼ਹਿਰ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਤੁਹਾਨੂੰ ਤੁਹਾਡੇ ਭਰੋਸੇ ਤੇ ਆਪਣੀ ਬੱਚੀਆਂ ਤੁਹਾਡੇ ਕੋਲ ਛੱਡ ਕੇ ਜਾਂਦੇ ਸੀ?
ਸ਼ਹਿਰ ਵਾਸੀਆਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਘਬਰਾਓ ਨਾ, ਇਹ ਸਕੂਲ ਆਲਰੇਡੀ ਸੇਫ ਹੱਥਾਂ ਵਿੱਚ ਹੈ। ਇਸ ਸਕੂਲ ਦੇ ਜਿਹੜੇ ਟੀਚਰਸ ਨੇ, ਬਹੁਤ ਮਿਹਨਤੀ ਨੇ। ਤੁਹਾਡੇ ਬੱਚੇ ਇੱਥੇ ਪਹਿਲਾਂ ਤੋਂ ਵੀ ਜ਼ਿਆਦਾ ਸੇਫ ਰਹਿਣਗੇ। ਤੁਸੀਂ ਵੀ ਆਪਣੇ ਬੱਚਿਆਂ ਨੂੰ ਅੱਛੀ ਅ, ਅ, ਜਿਹੜੀ ਹੈਗੀ ਹੈ ਤਾਲੀਮ ਦੇਣੀ ਹੈਗੀ ਹੈਗੀ ਹੈ। ਸਾਰੇ ਮਿਲ ਜੁਲ ਕੇ ਆਪਣੇ ਸਕੂਲ ਨੂੰ, ਮੈਂ ਮੈਂ ਚਾਹੇ ਉੱਥੇ ਹੈਗੀ ਹਾਂ, ਫਿਰ ਵੀ ਮੈਂ ਸਕੂਲ ਦੇ ਨਾਲ ਟੱਚ ਵਿੱਚ ਰਵਾਂਗੀ। ਸੋ ਆਪਾਂ ਸਾਰੇ ਮਿਲ ਜੁਲ ਕੇ ਇਸ ਸਕੂਲ ਨੂੰ ਪਹਿਲਾਂ ਤੋਂ ਵੀ ਵੱਧ ਬ- ਬੁਲੰਦੀਆਂ ਤੇ ਲੈ ਕੇ ਜਾਵਾਂਗੇ। Thank you.